ਸੰਦੀਪ, ਹੁਣ ਤੂੰ ਹੀ ਦੱਸ, ਇਹ ਤੋਂ ਵੱਧ ਮੈਂ ਕੀ ਕਰਾਂ? ਹੁਣ ਲਵਲੀ ਨੂੰ ਵੀ ਮਿਲ ਆਇਆ ਜਾ ਕੇ, ਉਹਦੇ ਮੈਂ ਤਰਲੇ ਮਾਰੇ ਆ, ਜੋਬਨ ਨਾਲ ਮੈਂ ਚੱਲ ਗਿਆ ਵਾਂ। ਹੁਣ ਮੈਂ ਕੀ ਕਰਾਂ ਦੱਸ?
ਤੇ ਲਵਲੀ ਭਾਜੀ ਕੀ ਕਹਿੰਦੇ ਹੁਣ? ਦੱਸਿਆ ਕੁਝ ਉਹਨਾਂ ਨੇ?
ਰਮਨ, ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਸਵੇਰ ਦਾ ਗਿਆ ਸ਼ਾਮ ਨੂੰ ਘਰ ਆ ਜਾਣਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਉਹ ਚੱਲ ਕੋਈ ਨਹੀਂ, ਮੈਂ ਤਾਂ ਨਹੀਂ ਹੋਣੀ ਸੁਧਰ ਜੇ, ਇੰਨਾ ਹੀ ਬੜਾ ਵਾ।
ਨਹੀਂ, ਰਮਨ ਸੁਧਰ ਗਿਆ ਹੁਣ, ਜਿੱਦਾਂ ਦੀਆਂ ਗੱਲਾਂ ਮੈਂ ਸੁਣ ਕੇ ਆਇਆ ਵਾਂ ਨਾ।
ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ। ਵੇਖ ਲਾ ਪੁੱਤ, ਸਾਰੇ ਟੱਬਰ ਨੂੰ ਵਿਪਤਾ ਪਈ ਹੁੰਦੀ ਆ, ਰੋਟੀ ਖਾਣੀ ਭੁੱਲ ਜਾਂਦੀ ਆ ਵੀ ਰੋਟੀ ਖਾਣੀ ਆ। ਤੁਸੀਂ ਦੋਵੇਂ ਭਰਾ ਜੇ, ਤੁਹਾਨੂੰ ਤੇ ਨਾ ਐਦਾਂ ਰਹਿਣਾ ਚਾਹੀਦਾ ਵਾ, ਬਾਹਰ ਕਿਸੇ ਨੂੰ ਪਤਾ ਹੀ ਨਾ ਲੱਗੇ। ਜੋਤ ਤੈਨੂੰ ਮੈਂ ਕੀ ਦੱਸਾਂ, ਇਹਨੇ ਤਾਂ ਕੰਮ ਹੀ ਐਦਾਂ ਦੇ ਕੀਤੇ ਸੀ, ਮੈਨੂੰ ਤੇ ਆਪ ਸ਼ਰਮ ਆਉਂਦੀ ਸੀ। ਸੱਚ ਪੁੱਛਣੀ ਆ ਨਾ, ਪਿੰਡ ਦੇ ਵਿੱਚੋਂ ਕੋਈ ਸੁਨਾਹ ਆ ਜਾਂਦਾ ਨਾ ਵਿਆਹ ਸ਼ਾਦੀ ਦਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ ਵੀ ਲੋਕਾਂ ਨੇ ਭਾਂਤ ਭਾਂਤ ਦੀਆਂ ਗੱਲਾਂ ਕਰਨੀਆਂ। ਕੁੜੇ, ਤੇਰੇ ਮੁੰਡਿਆਂ ਨੂੰ ਕੀ ਹੋਇਆ ਸੀ?